ਮੈਨੂੰ ਬੁਲਾਏ,
ਵੱਡਾ ਵੀਰ ਮੈਨੂੰ ਬੁਲਾਏ।
ਲਈ ਆ ਗਿਆ ਪਿਤਾ ਕੋਲੋਂ ਚਰਨਾਂ 'ਚ ਮੱਥਾ ਟੇਕ ਕੇ, ਗੁਰਾਂ ਗੜੀ ਤੇ ਜੈਕਾਰੇ ਲਾਏ।
ਸ਼ਹੀਦ ਹੁੰਦੇ ਲਾਲ ਦੇਖ ਕੇ, ਗੁਰਾਂ ਗਲੀ ਚ ਜੈਕਾਰੇ ਲਾਏ। ਸ਼ਹੀਦ ਹੁੰਦੇ ਲਾਲ ਦੇਖ ਕੇ, ਗੁਰਾਂ ਗਲੀ ਚ ਜੈਕਾਰੇ ਲਾਏ। ਸ਼ਹੀਦ ਹੁੰਦੇ ਲਾਲ ਦੇਖ ਕੇ,
ਗੁਰਾਂ ਗੜੀ ਤੇ ਜੈਕਾਰੇ ਲਾਏ, ਸ਼ਹੀਦ ਹੁੰਦੇ ਲਾਲ ਵੇਖ ਕੇ।
ਗੁਰਾਂ ਗਲੀ ਚ ਜੈਕਾਰੇ ਲਾਏ, ਸ਼ਹੀਦ ਹੁੰਦੇ ਲਾਲ ਵੇਖ ਕੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕੀਰਤਨ ਦਾ ਸਤਿਕਾਰ ਕਰਦੇ ਆਪ ਜੀ ਦੇ ਚਰਨ ਸੇਵਕ ਪਰਿਵਾਰ ਵੱਲੋਂ ਸੌ ਰੁਪਏ ਗੁਪਤ ਮਾਇਰ ਦਾ ਖਜ਼ਾਨੇ ਭਰਪੂਰ ਕਰਨੇ। ਦਰ ਘਰ ਦੇ ਵਿਦਵਾਨ ਮਾਸਟਰ ਮੋਹਨ ਲਾਲ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਸੌ ਰੁਪਏ ਮਾਇਰ ਦਾ ਸੱਚੇ ਪਾਤਸ਼ਾਹ ਦੀ ਖਜ਼ਾਨੇ ਭਰਪੂਰ ਕਰਨੇ, ਮਨੋਕਾਮਨਾ ਪੂਰੀ ਕਰਨੀ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣੀ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕੀਰਤਨ ਦਾ ਸਤਿਕਾਰ ਕਰਦੇ ਦਰ ਘਰ ਦੇ ਬਣੀ ਤਮਾਮ ਸਰਦਾਰ ਸੁਖਵਿੰਦਰ ਸਿੰਘ ਜੀ, ਜਿਹੜੇ ਕਿ ਤਕਰੀਬਨ ਹਰ ਇੱਕ ਪਰਿਵਾਰ ਦੇ ਵਿੱਚ ਲਾਈਟਾਂ ਦੀ ਸੇਵਾ ਵੀ ਕਰਦੇ ਆ। ਸਰਦਾਰ ਮਲਕੀਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸੌ ਰੁਪਈਆ ਮਾਇਆ ਦਾ ਸੱਚੇ ਪਾਤਸ਼ਾਹ ਜੀ ਖਜ਼ਾਨੇ ਭਰਪੂਰ ਕਰਨੇ, ਮਨੋਕਾਮਨਾ ਪੂਰੀ ਕਰਨੀ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣੀ।
ਸਤਿ ਸ਼੍ਰੀ ਅਕਾਲ। ਸੇਵਾ ਤੇ ਸਿਮਰਨ ਮੈਨੂੰ, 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 ਤੇ ਸਿਮਰਨ ਮੈਨੂੰ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕੀਰਤਨ ਦਾ ਸਤਿਕਾਰ ਕਰਦੇ ਮਿਸਤਰੀ ਰੂਪ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਸੌ ਰੁਪਈਆ ਮਾਇਆ ਦਾ ਸੱਚੇ ਪਾਤਸ਼ਾਹ ਦੀ ਖਜ਼ਾਨੇ ਭਰਪੂਰ ਕਰਨੇ, ਮਨੋਕਾਮਨਾ ਪੂਰੀ ਕਰਨੀ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣੀ। ਚਲੋ ਜੀ।